ਦੋਸਤੀ ਵੀ ਹੈਗੀ ਇੱਕ ਰਿਸ਼ਤੇਦਾਰੀ ਤੋਂ ਵੀ ਉੱਤੇ ਉੱਠ ਕੇ ਦੋਸਤੀ ਹੈ ਜੀ ਸੋ ਮੇਰਾ ਦੂਜਾ ਸੀਗਾ ਮੇਨ ਮਕਸਦ ਹੈਗਾ ਕਿ ਮੈਂ ਆਪ ਦੀ ਰੂਹ ਦੀ ਰੂਹ ਦੀ ਆਵਾਜ਼ ਸੁਣੀ ਕਿਉਂਕਿ ਜਿਹੜਾ ਕਿਸਾਨੀ ਮੁੱਦਾ ਜਿਹੜਾ ਪੰਜਾਬ ਦੇ ਸੈਂਟਰ ਦੇ ਵਿੱਚ ਜਿਵੇਂ ਮੈਂ ਕਹਾ ਕਿ ਕੰਧ ਬਣ ਕੇ ਖੜਾ ਹੈਗਾ ਉਹ ਕਿਸਾਨੀ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਮੈਨੂੰ ਨਜ਼ਰ ਨਹੀਂ ਆ ਰਿਹਾ ਸੀਗਾ ਤੇ ਜਿਹੜੇ ਮੇਰੇ ਹਲਕੇ ਦੇ ਆਪਦੇ ਮੇਰੇ ਹਲਕੇ ਦੇ ਲੋਕ ਨੇਗੇ ਤੇ ਉਹਨਾਂ ਨੇ ਮੈਨੂੰ ਬਹੁਤ ਪਿਛਲੇ ਜੋਨ ਦਾ ਮੈਂ ਬੀਜੇਪੀ ਜੁਆਇਨ ਕੀਤਾ ਸਾਥ ਤਾਂ ਦਿੱਤਾ ਪਰ ਉਹਨਾਂ ਨੇ ਮੈਨੂੰ ਉਦੋਂ ਦਾ ਪ੍ਰੈਸ਼ਰ ਪਾ ਰਹੇ ਨੇ ਕਿ ਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇਗੀਆਂ ਉਹਨਾਂ ਉਹਨਾਂ ਦੇ ਸਾਹਮਣੇ ਹੁਣ ਝੁਕਣਾ ਤੇ ਆ ਤੇ ਭੈਣ ਜੀ ਦੀ ਮਦਦ ਕਰਨ ਵਾਸਤੇ ਅਸੀਂ ਉਹਨਾਂ ਅਕਾਲੀ ਦਲ ਦਾ ਪਰੜਾ ਫੜਿਆਗਾ ਤੇ ਹੁਣ ਇਹ ਤੋਂ ਬਾਅਦ ਅਕਾਲੀ ਦਲ ਚ ਹੀ ਰਵਾਂਗੇ ਤੇ ਇਹਨਾਂ ਦੀ ਜਿਹੜੀ ਦਿੱਤਾ ਕੀ ਭੈਣ ਜੀ ਦੀ ਵੱਡੀ ਮਾਰਜਨ ਨਾਲ ਤਲਵੰਡੀ ਸਾਬੋ ਤੋਂ ਵੋਟਾਂ ਵਧਾਵਾਂਗੇ ਤੇ ਗੁਰੂ ਮਹਾਰਾਜ ਮહેર ਰੱਖਣ ਵਠੰਡੇ ਦੇ ਪਾਰਲੀਮੈਂਟ ਤੇ ਕੋਤੀ ਵਾਰੀ ਲਗਾਤਾਰ ਭੈਣ ਜੀ ਨੂੰ ਹੈਪੀ ਬਣਾ ਕੇ ਭੇਜਾ ਦੇ ਅਸਵੀ ਜੀ ਤੁਸੀਂ ਭਜ ਭਜ ਲੰਬਾ ਸਮਾਂ ਰਹਿ ਲੇ ਤੁਹਾਨੂੰ ਉਹਨਾਂ ਨੇ ਪ੍ਰਧਾਨ ਵੀ ਬਣਾਤਾ ਹਲਕਾ ਇੰਚਾਰਜ ਵੀ ਬਣਾ ਲਾਇਆ ਪ੍ਰਧਾਨ ਵੀ ਬਣਾਇਆ ਲੇਕਿਨ ਉਹਨਾਂ ਚ ਇਹੋ ਜਿਹੇ ਕੀ ਖੋਬੀਆਂ ਸੀ ਜਿਹੜੀਆਂ ਤੁਸੀਂ ਕਹੇ ਜਦੋਂ ਉਦੋਂ ਦੇਖੋ ਮੈਂ ਤੁਹਾਨੂੰ ਦੱਸਦਾ ਉਹ ਸੈਂਟਰ ਦੀ ਪਾਰਟੀ ਹੈ ਜੀ ਸ਼ਖਾਵਤ ਸਾਹਿਬ ਨੇ ਮੇਰੇ ਤੇ ਉੱਤੇ ਉਦੋਂ ਮੇਰੇ ਇੱਕ ਰਿਸ਼ਤਾ ਉਹਨਾਂ ਨਾਲ ਵੀ ਬਣਿਆ ਸੀਗਾ ਉਹਨਾਂ ਦੇ ਕੋਈ ਰਿਸ਼ਤੇਦਾਰ ਸੀਗੇ ਜਿਹੜੇ ਮੇਰੇ ਦੋਸਤ ਸੀਗੇ ਉਹਨਾਂ ਦੇ ਰਾਹੀਂ ਉਦੋਂ ਮੈਨੂੰ ਓਪਰਚੁਨਿਟੀ ਲੱਗੀ ਕਿਵੇਂ ਕਿਉਂਕਿ ਅਕਾਲੀ ਦਲ ਦੇ ਵਿੱਚ ਜਿਵੇਂ ਪੀਪਾ ਜੀ ਨੇ ਕਿਹਾ ਕਿ ਜਿਹੜੇ ਕਾਫੀ ਵੱਡੀ ਖਬਰਤ ਜਿਓ ਕਿ ਉਹ ਆਈ ਨੇਗੇ ਅਕਾਲੀ ਦਲ ਦੇ ਵਿੱਚ ਆ ਗਏ ਸੀਗੇ ਉਦੋਂ ਹੁਣ ਫੇਰ ਕਾਂਗਰਸ ਪਾਰਟੀ ਵਿੱਚ ਰੇ ਗਏ ਨੇਗੇ ਇਸ ਕਰਕੇ ਮੈਂ ਸੋਚਿਆ ਕਿ ਕਿਉਂਕਿ ਮੈਂ ਪਿਛਲੇ 13-14 ਸਾਲ ਦਾ ਮੈਂ ਇੱਥੇ ਕੰਮ ਕਰ ਰਿਹਾ ਸੀ ਤੇ ਉਹਨਾਂ ਦਾ ਪਰਦਾ ਫਟਿਆ ਉਹਨਾਂ ਨੇ ਇੱਜ਼ਤ ਵੀ ਬਹੁਤ ਦਿੱਤੀ ਮਾਨਿਤ ਵੀ ਬਹੁਤ ਦਿੱਤਾ ਪਰ ਐਂਡ 'ਚ ਆ ਕੇ ਤੁਸੀਂ ਜਿ ਆਪਦੇ ਹਲਕੇ ਦੇ ਆਪਦੇ ਸੂਬੇ ਦੇ ਲੋਕ ਤੁਹਾਡੇ ਨਾਲ ਨਹੀਂ ਹੈਗੇ ਤੇ ਤੁਹਾਡੇ ਪੱਲੇ ਟੌਰ ਠੱਪਾਈ ਰਹਿ ਜਾਣਾਗਾ ਹੋਰ ਤੁਹਾਡੇ ਪੱਲੇ ਕੁਝ ਨਹੀਂ ਕੈਂਡੀਡੇਟਾਂ ਦਾ ਵਿਰੋਧ ਕਰਕੇ ਤਾਂ ਨਹੀਂ ਸੀਗਾ ਵੀ ਕਿਸਾਨੀ ਵਿਰੋਧ ਕਰਕੇ ਤੁਹਾਡੋ ਵੀ ਅਸੀਂ ਦਾ ਜਿਹੜਾ ਇੱਥੇ ਹੋਇਆ ਹੀ ਨਹੀਂ ਜੀ ਗੁਰੂ ਦੀ ਮਿਹਰ ਨਾਲ ਮੇਰਾ 2022 ਦੀ ਇਲੈਕਸ਼ਨ ਵਿੱਚ ਵੀ ਮੈਂ ਹਲਕੇ ਦੀ ਦਾਅਵਾ ਦਿੰਨਾਗਾ ਵੀ ਮੇਰਾ ਪਰਸਨਲ ਵਿਰੋਧ ਨਹੀਂ ਨਹੀਂ ਭਾਜ ਭਾਗੂਆਂ ਦਾ ਜਿਸ ਤਰ੍ਹਾਂ ਵਿਰੋਧ ਹੋ ਰਿਹਾ ਉਸ ਨਾਲ ਤਾਂ ਨਹੀਂ ਕਿਤੇ ਤੁਹਾਨੂੰ ਨਹੀਂ ਵਿਰੋਧ ਤਾਂ ਇਹ ਮੇਰਾ ਹੁੰਦਾ ਤਾਂ ਫਿਰ ਮੈਂ ਕਹਿ ਸਕਦਾ ਜੀ ਮੇਰਾ ਤਾਂ ਵਿਰੋਧ ਹੀ ਨਹੀਂ ਹੋਇਆ ਬਟ ਓਵਰ ਆਲ ਜਿਹੜਾ ਪੰਜਾਬ ਜਿਹੜਾ ਪੰਜਾਬੀ ਦੇ ਪੰਜਾਬੀਆਂ ਦੇ ਦਿਲ ਦੇ ਅੰਦਰ ਵਿਰੋਧ ਹੈਗਾ ਉਹਦੇ ਸਾਹਮਣੇ ਸਾਨੂੰ ਤੁਕਣਾ ਪਿਆ ਸਿੱਧਾ ਸਾਹਿਬ ਕੀ ਤੁਹਾਡਾ ਪਾਰਟੀ ਤੋਂ ਛੱਡ ਕੇ ਜਾਣ ਦਾ ਤੁਸੀਂ ਗੱਲ ਕਰ ਛੱਡਿਆ ਸੀ ਜਿਵੇਂ ਜੀਤਮਨ ਸਿੰਘੂ ਸੀਗੇ ਜਿਵੇਂ ਤੁਸੀਂ ਹੁਣ ਨਾਂ ਲਿਆ ਨਹੀਂ ਦੇਖੋ ਮੈਂ ਇੱਕ ਕੋਈ ਇੱਕ ਬੰਦਾ ਰੀਜ਼ਨ ਨਹੀਂ ਬੰਦਾ ਹੁੰਦਾ ਕਿ ਮੇਰੀ ਰੀਜ਼ਨ ਪੱਠੀ ਕੋਲਵਾਣਾ ਤੇ ਮੇਨ ਰੀਜ਼ਨ ਜੇ ਕਾਰਨ ਕੀ ਦੇਖੋ ਰੀਜ਼ਨ ਤਾਂ ਤੁਸੀਂ ਗੱਲ ਕੀਤੀ ਹੈ ਕੋਈ ਸਬੰਧ ਦੇ ਕੰਮ ਇਹਦਾ ਕੋਈ ਹੋਰ ਰੀਜ਼ਨ ਤਾਂ ਤੁਸੀਂ ਦੱਸੋ ਕੋਈ ਆਦਰ ਨਹੀਂ ਦੇ ਪਰਿਵਾਰ ਵਾਸਤੇ ਔਰ ਮੇਰੇ ਲਈ ਪਰਸਨਲੀ ਇਹ ਬੜਾ ਮਾਣ ਵਾਲਾ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲਾ ਇਹ ਸਮਾਹ ਇਹ تاکਸ ਤਲਵੰਡੀ ਸਾਹਿਬੋਂ ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕ ਜੋ ਗੁਰੂ ਸਾਹਿਬ ਦੀ ਸੋਚ ਤੇ ਪੈਰਾ ਦਿੰਦੇ ਆ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ ਠੋ ਪੈਰਾ ਦੀ ਅਰਦਾਸ ਕਰਦੇ ਆ ਉਹ ਪਰਿਵਾਰ ਉਹ ਸੱਜਣ ਜਿਹੜਾ ਬੜਾ ਇਮਾਨਦਾਰ ਨੇਕ ਪਰਿਵਾਰ ਨਾਲ ਸੰਬੰਧਿਤ ਕਿਸਾਨੀ ਨਾਲ ਸੰਬੰਧਿਤ ਪੰਜਾਬ ਦੀ ਧਰਤੀ ਨਾਲ ਸੰਬੰਧਿਤ ਗੁਰ ਗੁਰੂ ਦੀ ਫਲਸਫੀ ਨੂੰ ਸਮਰਪਿਤ ਉਹ ਪਰਿਵਾਰ ਅੱਜ ਸ਼ਰੋਮਨੀ ਅਕਾਲੀ ਦਲ ਵਿੱਚ ਘਰ ਵਾਪਸੀ ਹੋਈ ਹੈ ਇਹ ਬਹੁਤ ਵੱਡੀ ਗੱਲ ਹੈ ਕੋ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ ਦੇਸ਼ ਦੀ ਸਭ ਤੋਂ ਦੇਸ਼ ਕੀ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ ਮਗਰ ਉਹਨਾਂ ਦੀ ਪੰਜਾਬ ਵਿਰੋਧੀ ਨੀਤੀਆਂ ਕਿਸਾਨ ਖੇਤ ਮਜ਼ਦੂਰ ਵਿਰੋਧੀ ਸੋਚ ਔਰ ਪੰਜਾਬ ਦਾ ਜੋ ਨੁਕਸਾਨ ਕਰਨ ਦੀ ਪਾਲਿਸੀ ਹੈ ਉਸ ਨੂੰ ਕੋਈ ਵੀ ਸਹੀ ਸੋਚ ਵਾਲਾ ਬੰਦਾ برداشت ਨਹੀਂ ਕਰ ਸਕਦਾ ਜਿਸ ਪੰਜਾਬ ਦੇ ਸੂਬੇ ਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ ਕਿਸਾਨ ਨੇ ਦੇਸ਼ ਦੇ ਬਾਰਡਰ ਮਹਫੂਜ਼ ਰੱਖੇ ਹੋਣ ਉਹ ਕਿਸਾਨ ਉਹ ਖੇਤ ਮਜ਼ਦੂਰ ਉਹ ਇਸੇ ਜਵਾਨ ਦਾ ਇੱਕ ਸੁਪੁੱਤਰ ਇنسان ਦੇ ਰੂਪ ਚ ਆਪ ਦੀ ਰਾਜਤਾਨੀ ਜਿਹੜੀ ਰਾਜਤਾਨੀ ਇਹਨਾਂ ਦੀ ਕੁਰਬਾਨੀਆਂ ਸਦਕੇ ਉੱਥੇ ਆਵਾਜ਼ ਹੈ ਉਸ ਰਾਜਧਾਨੀ 'ਚ ਜਾ ਕੇ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫੇਰ ਮੇਰੇ ਵਿਰੋਧ ਸੋਚਣਾ ਪੈਣਾ ਸੀ ਲੋਕਾਂ ਦੀ ਰਵਾਇੰਦੀ ਕਰਦੇ ਔਰ ਜਿਵੇਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਦੇ ਸੋਚੇ ਦੱਸਿਆ ਸੀ ਕਿ ਠੀਕ ਹੈ ਇਹਨਾਂ ਦੀ ਪੋਲਿਟੀਕਲ ਸ਼ੁਰੂਆਤ ਹੋਈ ਸੀ ਹਰ ਬੰਦੇ ਨੂੰ ਇਹ ਆਸ ਹੁੰਦੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਗੱਲਾਂ ਨੂੰ ਹਮਦਰਦੀ ਬਖਾਉਣ ਮਗਰ ਅੰਦਰ ਹੈ ਕਿ ਵਿੱਚ ਰਹਿ ਕੇ ਮਹਿਸੂਸ ਕੀਤਾ ਕਿ ਐਂਟੀ ਪੰਜਾਬ ਐਂਟੀ ਵਾਰਬਰ ਐਂਟੀ ਮਜ਼ਦੂਰ ਪਾਲਿਸੀ ਉਹਨਾਂ ਦਾ ਐਟੀਟਿਊਡ 'ਚ ਬਦਲਾਅ ਨਹੀਂ ਆਇਆ ਬੜੇ ਅਫਸੋਸ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਨੌਕਰੀ ਦੀ ਗੱਲ ਨਹੀਂ ਕਰਦੇ ਇਹ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਨਹੀਂ ਕਰਦੇ ਇਹ ਲੋਕਾਂ ਨੂੰ ਜਾਤ ਪਾਤ ਤੇ ਧਰਮ ਨਾਲ ਡਰਾਉਣ ਦੀ ਇਕੱਲੀ ਗੱਲ ਕਰਦੇ। ਜੇ ਪ੍ਰਧਾਨ ਮੰਤਰੀ ਤੋਂ ਇਹ ਬਿਆਨ ਆਵੇ ਕਿ ਜੇ ਕੋਈ ਹੋਰ ਸਰਕਾਰ ਆਜੂ ਸੈਂਟਰ ਜੇ ਤੇ ਤੁਹਾਡੇ ਮੰਗਲ ਚੂਤਰ ਲਾ ਲੈਣੇ ਆ। ਕੀ ਇਹ ਡਰਾਵਾ ਨਹੀਂ? ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣ ਦਾ ਕੰਮ ਨਹੀਂ? 75 ਸਾਲਾਂ ਜਿੱਤਾ ਇਹ じゃ ਕੁਝ ਪੰਜਾਬ ਦੀ ਧਰਤੀ 'ਤੇ ਹੋਇਆ ਨਹੀਂ। ਹਾਂ ਜਿੱਥੋਂ ਦੇ ਇਹ ਮੁੱਖ ਮੰਤਰੀ ਸਨ ਗੁਜਰਾਤ ਉੱਥੇ ਹੋਇਆ ਬਿਲਕੁਲ ਮਾਨੂੰ ਵਰਗੇ ਕੇਸ ਉੱਥੇ ਹੋਏ ਆ। ਨਗਰ ਗੁਰੂ ਦੀ ਸੋਚ ਨੂੰ ਸਮਰਪਿਤ ਪੰਜਾਬੀ ਚਾਹੇ ਉਹ ਹਿੰਦੂ ਸਿੱਖ ਈਸਾਈ ਮੁਸਲਮਾਨ ਹੈ ਜਿਹੜਾ ਪੰਜਾਬੀ ਹੈ ਉਹਦੇ ਚ ਭਾਵਨਾ ਇਨਸਾਨੀਅਤ ਦੀ ਹੈ ਔਰ ਇਸ ਧਰਤੀ ਦੇ ਆ ਕੇ ਕਿਸਾਨਾਂ ਤੇ ਗੋਲੀਆਂ ਵੱਜਣ ਕਿਸਾਨਾਂ ਨੂੰ ਜੇ ਉਹ ਦਿੱਲੀ ਜਾਣਾ ਚਾਹਣ ਉਹਨਾਂ ਨਾਲ ਧੱਕੇ ਚਾਹੀਓਗੇ ਔਰ ਇੱਥੋਂ ਦਾ ਟਾਊਟ ਮੁੱਖ ਮੰਤਰੀ ਭਾਜਪਾ ਦੀ ਟੌਕੀ ਕਰੇ ਤਾਂ ਕਿਹਨੇ ਬਰਦਾਸ਼ਤ ਕਰਨਾ ਇਹ ਸਾਰੀ ਗੱਲਾਂ ਨੂੰ ਰਹਿ ਕੇ ਔਰ ਜਿਹੜੇ ਕੰਮ ਭੈਣਜੀ ਨੇ ਗੁਰੂ ਦੀ ਬਖਸ਼ਿਸ਼ ਨਾਲ ਇੱਥੇ ਕਰਾਏ ਆ ਚਾਹੇ ਉਹ 에임ਸ ਐ ਚਾਹੇ 에어ਪੋਰਟ ਐ ਚਾਹੇ ਗਰੀਬਾਂ ਦੇ ਲੋਕਾਂ ਦੀ ਪੱਖ ਦੀ ਗੱਲ ਐ ਚਾਹੇ ਉਹ ਬਿਜਲੀ ਦੀ ਸਹੂਲਤ ਐ ਚਾਹੇ ਰਫਾਇਨਰੀ ਬਣਨੀ ਲੋਕਾਂ ਨੂੰ ਇੱਥੇ ਇੱਕ ਜਿਹੜਾ ਬਠਿੰਡਾ ਜ਼ਿਲ੍ਹਾ ਸ਼ਹਿਰ ਮਾਨਸਾ ਪੰਜਾਬ ਦੇ ਨਕਸ਼ੇ 'ਚੋਂ ਗਾਇਬ ਸੀ ਅੱਜ ਦੁਨੀਆ ਦੇ ਨਕਸ਼ੇ 'ਚ ਲਿਆ ਕੇ ਇਹਨਾਂ ਦੇ ਵਕਾਲਤ ਕਰਕੇ ਉਹਨੂੰ ਖੜਾ ਕਰਤਾ ਸੋ ਉਸ ਸਾਰੀ ਗੱਲਾਂ ਨੂੰ ਵਿਚਾਰ ਤੇ ਰੱਖਦੇ ਆ ਕਿ ਪੰਜਾਬ ਦੀ ਜੇ ਥੁੜੇ ਇੱਥੋਂ ਦੇ ਲੋਕਾਂ ਦੀ ਜਿੱਥੋਂ ਵੇ ਸਹੀ ਵਕੀਲ ਜਾ ਕੇ ਬਠਿੰਡੇ ਦੀ ਆਵਾਜ਼ ਬੁਲੰਦ ਕਰ ਸਕੇ ਔਰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ ਵੱਡੇ ਵੱਡੇ ਲੀਡਰ ਘਬਰਾ ਜਾਂਦੇ ਆ ਪ੍ਰਧਾਨ ਮੰਤਰੀ ਅੱਗੇ ਬੋਲਣਾ ਏਤੀ ਡਿਕਟੇਟਰਸ਼ਿਪ ਮਗਰ ਉੱਥੇ ਲੋਕਾਂ ਦੀ ਗੱਲ ਕਰਨ ਤੋਂ ਕਦੇ ਭੰਜੀ ਨੇ ਗੁਰੇਜ਼ ਨਹੀਂ ਕੀਤੀ ਸਾਰੀ ਗੱਲਾਂ ਨੂੰ ਮੁੱਖ ਰੱਖਦੇ ਹਾਂ ਸਦਾ ਰਵੀਪ੍ਰੀਤ ਸਿੰਘ ਜੀ ਸੱਦੂ ਸਾਹਿਬ ਨੇ ਫੈਸਲਾ ਕੀਤਾ ਔਰ ਇਸ ਭਾਵਨਾਤ ਨਾਲ ਸਹਿਮਤ ਤਾਂ ਜਾਖੜ ਸਾਹਿਬ ਵੀ ਨੇ ਜਾਖੜ ਸਾਹਿਬ ਕੀ ਲਿਖ ਕੇ ਦੇ ਕੇ ਹਾਰੇ ਚੋਣ ਕਮਿਸ਼ਨ ਨੂੰ ਕਿ ਜੇ ਸਾਨੂੰ ਨਾਲ ਪੁਲਤ ਦਾ ਪ੍ਰਬੰਧ ਪੂਰਾ ਕਰੋ ਸਾਨੂੰ ਵੋਟਾਂ ਨਹੀਂ ਮੰਗਣ ਕੌਣ ਰੋਕ ਰਿਹਾ ਭਾਈ ਜਿਨ੍ਹਾਂ ਨੂੰ ਤੁਸੀਂ ਦਿੱਲੀ ਜਾਣ ਤੋਂ ਰੋਕਦੇ ਸੀ ਉਹ ਤੁਹਾਨੂੰ ਪਿੰਡੋਂ ਜਾਣ ਤੋਂ ਰੋਕਦੇ ਤੇ ਜਾ ਤਾਂ ਚੋਣਾਂ ਤੋਂ ਭੱਜਣ ਦੀ ਤਿਆਰੀ ਹੋ ਗਈ ਹੈ ਤੇ ਯਾਦ ਚੋਨਾ ਗਾ ਪਉਣ ਪਉਣ ਦੀ ਤਿਆਰੀ ਹੋ ਰਹੀ ਹੈ ਕਿਉਂਕਿ ਭਾਜਪਾ ਹੁਣ ਕਬਰਾਂ ਚ ਹੈ ਔਰ ਦਿਲ ਮੈਨੂੰ ਵੀ ਪਤਾ ਮੈਂ ਬਾਤ ਪਿਆ ਤਾਂ ਨਹੀਂ ਗੱਲ ਕਰਦਾ ਮਗਰ ਜਾਕਰ ਸਾਹਿਬ ਦੀਆਂ ਦਿਲ ਦੀਆਂ ਮੈਂ ਵੀ ਸਮਝਦਾ ਜਦੋਂ ਇਹਨਾਂ ਦੇ ਉਲਟ ਜਿਹੜੇ ਐਮ ਐਲ ਏ ਬਣੇ ਸਨ ਅਰੁਣ ਲਾਰੰਗ ਜੀ ਉਹਨਾਂ ਦੇ ਉਸ ਵੇਲੇ ਉਹ ਭਾਜਪਾ ਸੀ ਉਹਨਾਂ ਦੇ ਜਦੋਂ ਉਹ ਕੱਪੜੇ ਪਾੜਤੇ ਗਏ ਸੀ ਤੇ ਜਾਖੜ ਸਾਹਿਬ ਨੇ ਉਹ ਫੈਸਲੇ ਨੂੰ ਠੀਕ ਠਰਾਇਆ ਸੀ ਕਿ ਲੋਕਾਂ ਦਾ ਗੁੱਸਾ ਤੇ ਜਾਖੜ ਸਾਹਿਬ ਹੁਣ ਕਿਉਂ ਭੁੱਲਦੇ ਹੁਣ ਫਰਕ ਇੰਨਾ ਕਿ ਉਹ ਤਾਂ ਫੈਸਲਾ ਸਹੀ ਕਰ ਗਏ ਤੁਸੀਂ ਫੈਸਲਾ ਗਲਤ ਕਰ ਗਿਆ ਹੁਣ ਪੁਲਿਸ ਵਿਚਾਰੀ ਕੀ ਕਰੇਗੀ ਜੀ ਜੀ ਸਾਹਿਬ ਤੁਹਾਡੇ ਵੀ ਆਪਣਾ ਮੈਡਮ ਨੇ ਪਰਮਪਾਲ ਕੌਰ ਮਲੂਕਾ ਪਮਲੂਕਾ ਪਰਵਾਰ ਨੇ ਚਿਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ ਲੇਕਿਨ ਉਹਨਾਂ ਨੂੰ ਕੀ ਇਹ ਹੋਇਆ ਵੀ ਜਿਹੜਾ ਉਹ ਅਚਾਨਕ ਛੱਡ ਗਏ ਅਜੇ ਮਲੂਕਾ ਸਾਹਿਬ ਵੀ ਇਸ ਦਿੱਤੀ ਆਪਦੀ ਸਪਸ਼ਟ ਨਹੀਂ ਕਰ ਰਹੇਗੇ ਉਹ ਵੀ ਚੈਲੈਂਟ ਨਹੀਂ ਨਹੀਂ ਚਲੋ ਤੁਹਾਨੂੰ ਸੋਚੇ ਪਤਾ ਨਹੀਂ ਤੁਸੀਂ ਬੋਲ ਕੇ ਉਹਨਾਂ ਦੇ ਮੂੰਹ ਕੀ ਸੁਣਨਾ ਚੋਣੇ ਨਹੀਂ ਚਲੋ ਉਹਨਾਂ ਨੇ ਉਹਨਾਂ ਨੇ ਇਲਜ਼ਾਮ ਵੀ ਲਾਇਆ ਕਿ ਵੀ ਜਿਹੜਾ ਮੇਰਾ ਵਿਰੋਧ ਹੋ ਰਿਹਾ ਹੈ ਉਹ ਕਾਲੀਦਲ ਕਰਵਾ ਰਿਹਾ ਹੈ ਪਿੰਡਾਂ ਦੇ ਵਿੱਚ ਨਹੀਂ ਚਲੋ ਇਹ ਇਲਜ਼ਾਮ ਲਾਉਣਗੇ ਨਾ ਸਾਰੀ ਜਗ੍ਹਾ ਹੀ ਵਿਰੋਧ ਹੋ ਰਿਹਾ ਹੈ ਕਿੱਥੇ ਵਿਰੋਧ ਨਹੀਂ ਹੋ ਰਿਹਾ ਉਹਨਾਂ ਦਾ ਮਤਲਬ ਹੁਣ ਕਹੋ ਕਲੈਕਸ਼ਨ ਕਮਿਸ਼ਨ ਨੂੰ ਲੈ ਕੇ ਦੇ ਆਏ ਆ ਪਿੰਡ 'ਚ ਤਾਂ ਜਾਂਦਾ ਕੋਈ ਨਹੀਂ ਇਹਨਾਂ ਕੋਈ ਤਾਂ ਐ ਜਾਂਦੇ ਜਿਵੇਂ ਸ਼ਹਿਰ ਸਪਾਰਟੇ ਲਈ ਚੱਲੇ ਇੱਕ ਦਿਨ ਜਾਂਦੇ ਪਿਕਨਿਕ ਆਸਤੇ ਮੁੜ ਕੇ ਫਿਰ 20 ਦਿਨ ਮੂੰਹ ਨਹੀਂ ਕਰਦੇ ਇਸ ਲਈ ਭੈਣ ਜੀ ਨੂੰ ਹਰਾਉਣ ਵਾਸਤੇ ਪੰਜਾਬ ਦੇ ਇੱਕ ਨਾਂ ਛਿੰਦੇ ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ ਭਾਜਪਾ ਦੀ ਇੱਕ ਬੜੀ ਵੱਡੀ ਸੈਟਿੰਗ ਹੈ ਕਿ ਜੋ ਮਰਜ਼ੀ ਕਰੋ ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ 'ਚ ਕਰਦੀ ਆ ਉਹ ਆਵਾਜ਼ ਨੂੰ ਦੱਬ ਲੋ ਔਰ ਚਾਹੇ ਇਸ ਗੇਮ 'ਚ ਭਾਜਪਾ ਆਪ ਕਾਂਗਰਸ ਰਲ ਕੇ ਖੇਡ ਰਿਹਾ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰਮਾਈਜ਼ ਨਹੀਂ ਉਹਨਾਂ ਨਾਲ ਨੂੰ ਕੋ ਡਰਾ ਸਕਦਾ ਇਹਨੂੰ ਵੋਟਾਂ ਦੇ ਤਹਿਤ ਬੇਲ ਕਰ ਦਿਓ ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ ਨੰਗੀ ਹੋ ਰਹੀ ਔਰ ਫੇ ਲੋ ਔਰ ਮੈਨੂੰ ਇਹ ਬੜਾ ਮਨ ਹੈ ਮੈਨੂੰ ਇਹ ਵਿਸ਼ਵਾਸ ਹੈ ਕਿ ਠੀਕ ਹੈ ਬੱਚੇ ਬੱਚੀਆਂ ਸਤਕਾਰਯੋਗ ਨੇ ਬੜੀਆਂ ਗਲਤੀਆਂ ਕਰ ਜਾਂਦੇ ਆ ਮਗਰ ਮਲੂਕਾ ਸਾਹਿਬ ਨੂੰ ਬੜਾ ਵੱਡਾ ਮਾਨ ਪੰਥ ਨੇ ਦਿੱਤਾ ਔਰ ਉਹ ਸ਼ਾਇਦ ਮਜਬੂਰੀ ਹੋ ਸਕਦੀ ਆ ਪਰਿਵਾਰ ਦੀ ਮਗਰ ਦਿਨੋ ਉਹ ਜਰੂਰ ਉਹਨਾਂ ਦੀ ਅੰਦਰਲੀ ਰੂਹ ਹੀ ਅਰਦਾਸ ਕਰਦੀ ਹੈ ਕਿ ਬੀਬਾ ਸਮਰਤ कौर ਬਾਦਲ ਜਿੱਤੇ ਔਰ ਮੈਨੂੰ ਪਤਾ ਉਹਨਾਂ ਦੀ ਵੋਟ ਤੱਕੜੀ ਨੂੰ ਪਹੂਗੀ ਔਰ ਸੱਜੇ ਖੱਪੇ ਨਹੀਂ ਪਹੂਗੀ ਬਟ ਇਹ ਸਾਡਾ ਖਲਾਸਾ ਦੁਆਰੇ ਜਿਹੜੀ ਚਰਚਾ ਹੋ ਰਹੀ ਹੈ ਮਾਈਟ ਦੇ ਜਿਹੜੀ ਡਿਸਪਲਿਨਰੀ ਕਮੇਟੀ ਨੂੰ ਹੈਡ ਕਰਦੇ ਬਟ ਹੀ ਇੰਟਰਫੇਸਿੰਗ नॉट ਐਕਟਿਵ ਇਨ ਸੈਰ ਯੂ نو ਥਿਸ ਆਈ ਗੈਸ ਹੀ ਹਸ ਲੋਸਟ ਵਨ ਆਫ ਹਿਸ ਸਨਸ ਐਂਡ ਹਿਸ ਸਿਚੁਏਸ਼ਨ ਇਜ਼ ਵਾਟ ਇਟ ਇਜ਼ ਐਂਡ ਐਨ ਆਈ ਪਰਸਨਲੀ ਬੀਲੀਵ ਥੈਟ ਹੀ ਆਲਸੋ ਫੀਲਸ ਥੈਟ ਫੋਰ ਦਾ ਬੈਟਰਮੈਂਟ ਆਫ ਪੰਜਾਬ ਐਂਡ ਫੋਰ ਦਾ ਡਵੈਲਪਮੈਂਟ ਆਫ ਪੰਜਾਬ ਇਟਸ ਬੈਟਰ ਥੈਟ ਵੀ ਬਾ ਅਰਸ਼ਮ੍ਰਿਤ অর ਬਾਦਲ ਵਿੰਡਸ ਕਦੇ ਪਰਿਵਾਰਾਂ ਦੀ ਇਹ ਜੀ ਮਜਬੂਰੀ ਹੋ ਜਾਂਦੀ ਹੈ ਪਰ ਤੁਸੀਂ ਕਈ ਬੰਦੇ ਝੁਣਗੇ ਜਿਹੜੇ ਘਰ ਚ ਬਹਿ ਕੇ ਵੀ ਸੁੱਖਤਾ ਭੈਣ ਜੀ ਦੀ ਮੰਗਦੇ ਹੋਣੇ ਸੋ ਮੈਨੂੰ ਪੂਰੀ ਮੈਨੂੰ ਮਲੂਕਾ ਸਾਹਿਬ ਤੇ ਮਾਨ ਵੀ ਹੈ ਉਹ ਰਾਸ ਵੀ ਮੈਂ ਰੱਖਦਾ ਕਿ ਜਿਸ ਸੰਤ ਨੇ ਇੰਨਾ ਵੱਡਾ ਮਾਨ ਉਹਨਾਂ ਨੂੰ ਬਖਸ਼ਿਆ ਉਹ ਸੰਤ ਦੀ ਉਸ ਪੰਜਾਬ ਦੀ ਗੱਲ ਕਰਨਗੇ ਜਿਸ ਪੰਜਾਬ ਦੀ ਕਿਸਾਨੀ ਨਾਲ ਖੇਤ ਮਜ਼ਦੂਰੀ ਨਾਲ ਜੁੜੇ ਆ ਬਾਕੀ ਦੇਖੋ देयर ਆਈ ਥਿੰਕ 16 অর 18 ਲੱਖ ਵੋਟਰਸ ਇਨ ਬਠਿੰਡਾ ਪਾਰਲੀਮੈਂਟਰੀ ਕਨਸਟਿਟੂਐਂਸੀ ਦੇ ਵਿਲ 올 ਡਿਸਾਈਡ ਐਂਡ ਦੇ ਆਲ ਸਭ ਨੂੰ ਪਤਾ ਕਿ ਜੇ ਸਭ ਤੋਂ ਕਾਬਲ ਵਕੀਲ ਕੋਈ ਇਹ ਬਠਿੰਡੇ ਦਾ ਹੈ ਵਿਦ ਜ਼ੀਰੋ ਕੰਪਰੋਮਾਈਜ਼ ਐਂਡ ਜ਼ੀਰੋ ਟੋਲਰੈਂਸ ਟਵਰਡਸ ਦੀ ਹਾਈ ਹੈਂਟਡ ਗਵਰਨਮੈਂਟ ਉਹ ਬੀਜਪੀ ਉਹ ਵਿਭਾਗ ਸਿਮਰਤ ਪਰ ਬਾਦਲ ਜ ਤੁਸੀਂ ਜਿੰਨੇ ਇੱਥੇ ਪੱਤਰਕਾਰ ਬੈਠੇ ਹੋ ਆਪ ਦੀ ਜ਼ਿੰਦਗੀ ਚ ਝਾਤੀ ਮਾਰ ਕੇ ਵੇਖਿਓ ਕਿ ਕਿਹੜਾ ਮੰਤਰੀ ਹੋਇਆ ਕਿਸਾਨੀ ਮੁੱਦੇ ਤੇ ਜਿਹਨੇ ਪਾਰਲੀਮੈਂਟ ਦੇ ਵਿੱਚ ਹਾਊਸ ਤੇ ਖਲੋ ਕੇ ਐਸ ਵਜ਼ੀਰੀ ਤੋਂ ਅਸਤੀਫਾ ਦਿੱਤਾ ਵਿੱਚ ਚੇਨ ਦਾ ਟੋਟਲ ਡਾਇਨਾਮਿਕਸ ਜੇ ਮੋਦੀ ਸਾਹਿਬ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਉਦੋਂ ਜਾਣਾ ਪਿਆ ਪਹਿਲਾ ਝਟਕਾ ਉਹ ਵਜਿਆ ਇਹ ਠੀਕ ਹੈ ਪਰ ਵਿਰੋਧ ਹੁੰਦਾ ਸੀ ਕਿਸਾਨ ਜਿੱਤੇ ਬੰਦੀ ਆ ਕਿਸਾਨ ਲੋਕ ਆਪ ਦਾ ਸਰਕਾਰ ਚ ਲੜ ਰਹੇ ਸੀ ਮਗਰ ਪਾਰਲੀਮੈਂਟ ਦੇ ਅੰਦਰ ਜੇ ਕਿਸੇ ਨੇ ਸਭ ਤੋਂ ਵੱਡਾ ਝਟਕਾ ਦਿੱਤਾ ਲੋਕਾਂ ਦੇ ਹੱਕ ਦਾ ਫੈਸਲਾ ਲਿਆ ਬੀਬਾ ਸਿਮਰਤ कौर ਬਾਦਲ ਸੀ ਜੋ ਉਹਨਾਂ ਦੇ ਅੱਖਾਂ 'ਚ ਬੀਬਾ ਹਰਸ਼ਿਮਰਤ कौर ਬਾਦਲ ਰੜਕਦੇ ਨੇ ਆ ਇਹ ਉਸ ਦਾ ਪ੍ਰੋਗਰਾਮ ਸੀ ਇੱਥੇ ਵੀ ਤੁਸੀਂ ਵੇਖਿਆ ਹੋਵੇਗਾ ਭਾਜਪਾ ਦੇ ਸੌ ਬੇਇਸ਼ਰਮ ਦੇ ਹੁੰਦੇ ਆ ਜੀ ਕਈ ਮਹ ਲੋਕ ਵਿਰੋਧ ਕਰ ਰਿਹਾ ਦੱਸੋ ਕਿਸਾਨੀ ਦੀ ਕੋਈ ਗੱਲ ਕਰੇ ਕੋਈ 751 ਵਾਰੀ ਸ਼ਹੀਦ ਹੋ ਗਿਆ 251 ਵਾਰੀ ਕੋਈ ਗੱਲ ਕਰੇ ਤੁਸੀਂ ਤਾਂ ਨਾਲ ਹੱਥੇ ਆ ਮਲਾਓ ਐਡੀ ਚਮਚਾ ਕਰੀ ਐਡੀ ਕਮਜ਼ੋਰੀ ਜੇ ਤੁਸੀਂ ਆਗ ਦੇ ਭਰਾ ਪਹਿਣਾ ਦੀ ਗੱਲ ਨਹੀਂ ਕਰ ਸਕਦੇ ਹੋਰ ਤੁਸੀਂ ਕੀ ਕਰਨਾ ਮੋਤੀ ਨੂੰ ਖੁਸ਼ ਕਰਿਆ ਰਾਜ ਸਭਾ ਮਿਲ ਜੂ ਪੰਜਾਬ ਦੇ ਲੋਕਾਂ ਦਾ ਪਿਆਰ ਨਹੀਂ ਮਿਲੂ ਇਸ ਬਾਰੇ ਬਹੁਤ ਤਿਲਾਸ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ ਕਿ ਐਸਾ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ ਤੇ ਸੋਰੀ ਨਾ ਕੋ ਵੀ ਇਹ ਕਹਿ ਰਹੇ ਮਦਰਾਸੂ ਕੀ ਦੇਸ ਕੀ ਤੁਤਲਾਸ ਤੁਕੇ ਮੋਡਰਨ ਸਕੂਲ ਇਸ ਤਰ੍ਹਾਂ ਇਹ ਜਿਹੜਾ ਭਗਵੰਤ ਮਾਨ ਹੈ ਨਾ ਇਹਨੂੰ ਪਹਿਲਾਂ ਤਾਂ ਤੁਸੀਂ ਭੂਖ ਮਰਵਾਇਆ ਕਰੋ ਕੀ ਇਹਨੇ ਖਾਦੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ ਦੇਖੋ ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਆ ਜੀਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲਦਾ ਜਿਵੇਂ ਪੁੱਤ ਨੂੰ ਦੀ ਨਹੀਂ ਸਮਝ ਆਉਂਦੀ ਉਤਰਾਂ ਇਹਦੀ ਵੀ ਨਹੀਂ ਸਮਝ ਆਉਂਦੀ ਉਹ ਵੀ ਇਤਰਾ ਹੀ ਗੱਲ ਕਰਦਾ ਸੀ ਔਰ ਸੁਖ ਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮੈਂ ਕੀ ਵਿਭਾਗੇ ਖਾਲੀ ਕਰਾਉਂਦਾ ਮੈਂ ਫੇਰ ਕਹਿੰਦਾ ਸੁਖ ਵਿਲਾਸ ਔਰ ਐਨੀ ਵਿਲਾਸ ਇਸ ਨਾਟ ਅਬੋਵ ਦਾ ਲਾਅ ਕਾਨੂੰਨੀ ਜੇ ਕੋਈ ਗਲਤ ਹੈ ਮੈਂ ਆਪ ਕਹੂੰਗਾ ਕਾਰਵਾਈ ਕਰਾਂਗਾ ਮਗਰ ਇਹ ਜਿਹੜਾ ਡਰਾਮਾ ਲੋਕਾਂ ਦੀ ਗੱਲ ਨਹੀਂ ਕਰਨੀ ਭਾਜਪਾ ਨਾਲ ਗੱਲ ਕੇ ਕਿੱਢਣਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ ਐਮਐਸਪੀ ਜਾਰੀ ਨਹੀਂ ਕਰਨੀ ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ ਸ਼ਰਾਬ ਦੇ ਠੇਕੇ ਵੱਲੇ ਖੋਲਦੇ ਨੇ ਘਰ ਘਰ ਨੌਕਰੀ ਤਾਂ ਕੀ ਦੇਣੀ ਸੀ ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਕਿੱਥੇ ਕੰਮ ਕਰਨਗੇ ਉਸ ਮੁੱਦੇ ਤੇ ਨਹੀਂ ਆਉਣਾ ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲਾ ਉਹਦੀ ਗੱਲ ਨਹੀਂ ਕਰਨੀ ਪਾਉਣੇ 4 ਲੱਖ ਕਰੋੜ ਦਾ ਕਰਜ਼ਾ ਚੜਾਤਾ ਹੈ ਔਰ ਸ਼ਰਾਬ ਘਟਾਲਾ ਤੇ ਮਾਈਨਿੰਗ ਘਟਾਲੇ ਤੇ ਚੱਲਣ ਵਾਲੀ ਸਰਕਾਰ ਅੱਜ ਜਿਹੜੇ ਕੱਟਰ ਬੇਈਮਾਨ ਲੋਕ ਜਿਹੜਾ ਵਿਜੇ ਸਿੰਘਲੇ ਦਾ ਮੁੱਖ ਗਵਾਰ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ ਮੈਂ ਸਭ ਤੋਂ ਪਹਿਲਾਂ ਸਿੰਘਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ ਇਹ ਤਾਂ ਉਹਨਾਂ ਦੀ ਬੇਸ਼ਰਮੀ ਆ ਮਗਰ ਹਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ ਮੇਰੇ ਨਾਲ ਗੱਲ ਹੋਈ ਵੈਸੇ ਮੈਂ ਤੁਹਾਨੂੰ ਦੱਸ ਦਿੰਨਾ ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ ਵਿਚਾਰਾ ਸ਼ਹਿਰੀ ਬੰਦਾ ਬਾਊ ਆ ਬਾਊ ਜੀ ਆ ਮੈਂ ਸਤਿਕਾਰ ਕਰਦਾ ਮਗਰ ਮੌਕਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਸਾਟ ਵੱਢੀ ਮਾਰਨੀ ਐ ਕਿਉਂਕਿ ਉਹਦੇ ਨਾਲ ਵੀ ਇਹਨੇ ਧੱਕਾ ਕੀਤਾ ਔਰ ਇੱਕ ਪਾਸੇ ਜਿਉ ਉਹ ਇਹਨਾਂ ਇਹ ਬੇਈਮਾਨ ਕਹਿੰਦੇ ਆ ਅੱਜ ਅਨਮੋਲ ਰਤਨ ਨੂੰ ਚਲੋ ਉਥੇ ਖਲਾਮ ਮੈਂ ਨਹੀਂ ਗੱਲ ਕਰਦਾ ਮਗਰ ਵਿਜੇ ਸਿੰਘਲੇ ਦੇ ਕੇਸ 'ਚ ਮੈਂ ਕਹਿਣਾ ਦਾਤ ਜੇ ਵੀਡੀਓ ਹੈ ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਚੁਣੀ ਹੈ ਮੁੱਖ ਗਵਾਹ ਉਹ ਹੈ ਬੈਦਰ ਹੈਲ ਇਸ ਦੈਟ ਵੀਡੀਓ 2 ਸਾਲ ਤੇ ਚਲਾਨ ਨਹੀਂ ਪੇਸ਼ ਹੋ ਰਿਹਾ ਸੋ ਇਹ ਮਿਲਿਆ ਜਾਂ ਤਾਂ ਇਹ ਕਰਪਸ਼ਨ ਨਾਲ ਮਿਲਿਆ ਜਾਂ ਵਜੇ ਇੰਗਲਿਸ਼ ਸਿੰਗਲਾ ਸੱਚ ਹੈ ਅਨਮੋਲ ਰਤਨ ਦੇ ਕੇਸ ਚ ਅਮਿਤ ਰਤਨ ਸੱਚ ਮੈਂ ਅਨਮੋਲ ਉਹ ਗਗਨ ਦੇ ਕੀ ਸਾਰੇ ਅਨਮੋਲ ਹੀ ਨੇ ਜਿਹੜੇ ਜੀਏ ਹਨਮੋਲ ਹੀ ਰਹਿ ਗਏ ਲੋ ਚਲੋ ਅਮਿਤ ਰਤਨ ਦੇ ਕੇਸ ਚ ਵਿਜੀਲੈਂਸ ਨੇ ਉਹਨੂੰ ਫੜਿਆ ਵਿਜੀਲੈਂਸ ਕੀ ਦੀ ਆ ਭਗਵੰਤ ਦੀ ਰਿਕਾਰਡਿੰਗ ਰਿਕਾਰਡਿੰਗ ਸਾਹਮਣੇ ਲੋਕ ਰੌਲਾ ਪਾਉਂਦੇ ਆ ਉਹ ਅੱਜਕੱਲ੍ਹ ਪ੍ਰਚਾਰਕ ਕਟੜ ਬਈਮਾਨਾਂ ਦਾ ਉੱਥੇ ਉਹ ਆਪਣਾ ਸਰਾਰੀ ਵਰਗੇ ਫਰਾਰੀ ਵਰਗੇ ਆਹਾ ਉਹ ਘਟਾਰੂ ਚੱਕ ਕੇ ਉਹ ਸਾਡਾ ਦਲਜੀਤ ਜੀ ਮਾ ਦਾ ਵਿਚਾਰਾ ਵੋਟਾਂ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ ਕਹਿੰਦਾ ਉਹ ਤੇ ਘਟਾਰੂ ਚੱਕ ਰਿਹਾ ਜੀ ਅਜਿਹੀ ਇਹੋ ਜਿਹੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਇਹ ਤਾਂ ਬੇਸ਼ਰਮ ਲੋਕ ਨੇ ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈਆ ਕੱਲ੍ਹ ਛੇ ਤੁਹਾਡੇ ਪਾਸੇ ਇੱਥੇ ਭਾਸ਼ਣ ਦੇ ਕੇ ਰੱਬ ਤੇਰੇ ਵਰਗੇ ਤੇ ਨੇੜੇ ਨਹੀਂ ਜਾ ਕੇ ਰਾਜੀ ਤੇਰੀ ਡਿਊਟੀ ਲਾਉ ਸ਼ਰਾਬੀ ਦੀ ਮਤਲਬ ਜਿਹੜੇ ਸਾਰੇ ਐਗਨਾ ਨਤਪਤ ਹੋਵੇ ਇਸ ਲਈ ਇਹੀ ਤਾਂ ਬੰਦਾ ਕੀ ਕਵੇ ਕੀ ਨਾ ਕਵੇ ਉਹ ਡਰਾਮਾ ਕਰਦੇ ਆ ਕਿ ਵਾਟ ਹਿੱਟਸ ਦੀ ਹੈਡਲਾਈਨਸ ਮਗਰ ਜਿਹੜੇ 13 ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ 412 ਵਾਲਿਆਂ ਦੇ ਕੈਂਡੀਡੇਟ ਉਧਾਰੇ ਹੁਣੇ ਪੰਜਾਬ ਦੇ ਬਾਰਡਰ ਪਾਰ ਕਾਬ ਆਮ ਆਲੂ ਤੇਖਣੀ ਨਹੀਂ ਉਹਦੇ ਵਿੱਚ ਫਿਰ ਉਹਦੇ ਵਿੱਚ ਗਾਇਕਰ ਮੰਤਰੀ ਤਾਰੇ ਗਿਆ ਜਾਂ ਐਮ ਐਲ اے ਤਾਰੇ ਗਿਆ ਪਰ ਨੋਰਮਲ ਬੰਦਾ ਗੁੰਦੇ ਵਿੱਚ ਕੋਈ ਨਹੀਂ ਨੋਰਮਲ ਹੀ ਸਾਰੀ ਆ ਬਨੋਰਮਲ ਦੇਖੋ ਇੱਕ ਵੀ ਇੱਕ ਵੀ 3 ਪੈਣ ਨੂੰ ਟਿਕ ਨਹੀਂ ਦਿੱਤੀ 50% ਆਬਾਦੀ ਪੈਣਾ ਦੀ ਹਜ਼ਾਰ ਹਜ਼ਾਰ ਰੁਪਈਆ ਇੱਕ 3 ਪੈਣ ਦਾ 26000 ਬਣ ਗਿਆ ਇੱਕ ਪਰਿਵਾਰ ਕੇ ਜੇ ਪੰਜ ਚੀਜ਼ ਨੇ 1.5 ਲੱਖ ਸਵਾ ਲੱਖ ਇੱਕ ਪਰਿਵਾਰ ਦਾ ਦੇਣ ਨਾਲ ਉਹ ਤਾਂ ਦਿੰਦੇ ਨਹੀਂ ਨੌਕਰੀ ਦੀ ਗੱਲ ਨਹੀਂ ਕਰਦੇ ਫਜ਼ੂਲ ਦੀਆਂ ਗੱਲਾਂ ਨੋਬਦੀਜ਼ ਅਬਵ ਦਾ ਲਾਅ ਐਂਡ ਆਈ ਚੈਲੰਜ ਹਿਮ ਜੇ ਤੂੰ ਆਪ ਦੇ ਮਾਸਟਰ ਮਹਿੰਦਰ ਦਾ ਮੁੰਡਾ ਹੈ ਇੱਕ ਐਕਸ਼ਨ ਐਂਡ ਯੂ ਵੀ ਵਿਲ ਵੀ ਵਿਲ ਡੀਲ ਵਿਦ ਯੂ ਇਨ ਦਾ ਰਾਈਟ ਪੋਸੀਬਲ ਵੇ ਕਾਨੂੰਨ ਲਾਅ ਤੇ ਉੱਤੇ ਕੋਈ ਨਹੀਂ ਜੀ ਦੇ ਸਭ ਕਹਿਣ ਗਿਆ ਇਹ ਧਿਆਨ ਭਟਕਾਉ ਮੁੱਦੇ ਦੇ ਮੁੱਦੇ ਦੀ ਗੱਲ ਨਹੀਂ ਕਰਨੀ ਭਾਜਪਾ ਦੀ ਟੌਕੀ ਕਰਨੀ ਅਸ਼ੁਭ ਕਰਨ ਨੂੰ ਇਨਸਾਫ ਨਹੀਂ ਦੇਣਾ ਪ੍ਰੀਤਪਾਲ ਨੇ ਪਰਚਾ ਨਹੀਂ ਦਰਜ ਕਰਨਾ ਇੱਥੇ ਆ ਕੇ ਤੁਹਾਨੂੰ ਕੁੱਟੀਆਂ ਸਿੱਧੀਆਂ ਗੱਲਾਂ ਮਾਰਨੀਆਂ ਇਹ ਭਗਵੰਤ ਮਾਨ ਦਾ ਦੂਜਾ ਨਾਮ ਰਾਜਨੀਤਿਕ ਲਾਰੇਾਂ ਤੇ ਕਿਹਦੇ ਦਾ ਨਾਮ ਦਵਾਰੇ ਉੱਪਰ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਨੇ ਆਵਾ ਦੇ ਬਰਥਡੇ ਉਹਦੇ ਵੀ ਇਹਨਾਂ ਦਸਤਾਵੇਜ਼ ਤੋਂ ਲੱਗਦਾ ਕਿ ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ ਉਹ ਜਿਹੜਾ ਐਮਐਲਏ ਸੀ ਕਾਂਗਰਸ ਦਾ ਚੱਬੇਵਾਲ ਉਹਦੀ ਇਨਕੁਆਇਰੀ ਉਹਦੀ ਸ਼ਿਕਾਇਤ ਕਾ ਤੁਹਾਡੀ ਉਹਨੂੰ ਕੌਣ ਹੈ ਆਮ ਆਦਮੀ ਪਾਰਟੀ ਦਾ ਚੱਪੇਵਾਲ ਹਰਤੇ ਦਾ ਸੰਧੂ ਹੈ ਜਿਹਨੇ ਇਲੈਕਸ਼ਨ ਲੜਿਆ ਉਹ ਦਾ ਸ਼ਿਕਾਇਤ ਕਰਤਾ ਡੀਸੀ ਦੀ ਰਿਪੋਰਟ ਉਹਦੇ ਉਲਟ ਡੀਵੀਓ ਦੀ ਰਿਪੋਰਟ ਉਹਦੇ ਉਲਟ ਉਹ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀਆਂ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ ਜਿਹੜਾ ਪੰਡ ਲੈ ਕੇ ਗਿਆ ਸੀਗਾ ਜੰਜੀਰਾ ਬਣ ਕੇ ਵਿਧਾਨ ਸਭਾ 'ਚ ਗਿਆ ਸੀ ਪਤਾ ਨਹੀਂ ਕਿਹੜੀ ਜੰਜੀਰਾ ਭਗਵੰਤ ਨੇ ਉਹਦੇ ਬੰਨਤੀਆ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਲਾਂਤਾਂ ਗਿਆ ਸੀਗਾ ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ 'ਚੋਂ ਨਿਕਲਿਆ ਤੇ ਇਮਾਨਦਾਰ ਕਟੜ ਇਮਾਨਦਾਰ ਹੋ ਕੈਂਡੀਡੇਟ ਬਣ ਗਏ ਕੈਂਡੀਡੇਟ ਬਣ ਸੋ ਇਹ ਜੇ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਉਹਨਾਂ ਦੀ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀ ਤੁਸੀਂ ਬਾਲਾ ਨਾ ਤਵੱਜੂ ਦਿਓ ਸਾਰਾ ਕੁਝ ਤਾਂ ਆ ਗਿਆ ਆਵਾਜ਼ ਪਾਰਟੀ ਦੇ ਜਿਹੜੇ ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹ ਕਿਸਾਨਾਂ ਨੂੰ ਤਬਾਹ ਕਰਨ ਵਾਲੇ ਕਾਜਿਦਾਰ ਸੋਦਰੂ ਭਾਜੀ ਜੀ ਕਹਿ ਰਹੀ ਹੈ ਕਿ ਸਾਡਾ ਦੋਸਤ ਕਿਸਾਨ ਨਹੀਂ ਕਰੇ ਕਾਜਿਦਾਰ ਇਹ ਵਿਚਾਰੇ ਹੋਰ ਜਿਨ੍ਹਾਂ ਦੇ ਕੋਲ ਕੀਤੇ ਹੋਏ ਕੰਮ ਤਾਂ ਗਿਣਨ ਵਾਸਤੇ ਹੈ ਹੀ ਨਹੀਂ ਕਿਉਂਕਿ ਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ ਤਾਂ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਕਰਨ ਵਾਲੇ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਜੀ ਤਾਂ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣਗੇ ਕਿ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ ਕੋਈ ਤੁਹਾਡਾ ਕਰਜ਼ਾ ਨਹੀਂ ਮਾਫ ਕੀਤਾ ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਤੁਹਾਡੇ ਹਾਕਰੀ ਨੌਕਰੀਆਂ ਰਾਜਸਥਾਨ ਤੇ ਹਰਿਆਣਾ ਦੇ ਬੱਚਿਆਂ ਨੂੰ ਦੇਤੀ ਜਾਂ ਕੱਚੇ ਪੱਕੇ ਨੂੰ ਡਾਂਗਾ ਨਾਲ ਮੈਂ ਕੁੱਟ-ਕੁੱਟ ਖਤਮ ਕਰਦਾ ਸੋ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ ਨਾ ਕੋਈ ਸਕੂਲ ਕੱਟਰ ਇਮਾਨਦਾਰੀ ਦਾ ਸਬੂਤ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜੇ ਲਾਜੇ ਭ੍ਰਿਸ਼ਟਾਚਾਰ ਚ ਬੰਦ ਨੇ ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ ਆਹੀ ਕਹਿ ਸਕਦੇ ਨਾ ਮੈਨੂੰ ਹੀ ਭੰਡ ਸਕਦੇ ਆ ਕਿ ਮੈਂ ਐ ਕਰਦੀ ਆ ਉਹ ਕਰਦੀ ਕੰਮ ਨਹੀਂ ਕੀਤਾ ਕੰਮ ਤਾਂ ਲੋਕੀ ਕਹਿੰਦੇ ਨੇ ਨਾ ਜੀ ਜੀ ਜਿਹਨਾਂ ਨੂੰ ਡੱਕਦਾ ਸੀ ਵੈਸੇ ਜੀ ਇੱਕ ਇਹ ਸੌਰੀ ਮੈਂ ਕਾਲ ਕਰ ਰਿਹਾ ਜੀ ਦੇਖੋ ਖੁੱਡੀਆਂ ਸਾਹਿਬ ਜੀ ਇਹ ਕੋ ਮਾੜੀ ਮੋਤੀ ਸ਼ਰਮ ਹੈ ਕਿਉਂਕਿ ਭਗਵਾਨ ਜੇ ਤਾਂ ਨਹੀਂ ਆ ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ ਅੱਜ ਤੱਕ ਕੁੱਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਗੱਲਬਾਤ ਨੂੰ ਕਈ ਪਾਰਟੀਆਂ ਬਦਲਦੇ ਮਗਰ ਇੰਨੀ ਮਾੜੀ ਸ਼ਬਦਾਵਲੀ ਰਾਮਗੜ ਜਾਂ ਭਾਈਚਾਰਿਆ ਲਈ ਸੁਨਿਆਰੇ ਭਾਈਚਾਰ ਲਈ ਇਹਨਾਂ ਦਾ ਕੈਬਨਿਟ ਦੇ ਵਜ਼ੀਰ ਨੇ ਲਾਲਜੀ ਭੁੰਦਨ ਨੇ ਵਰਤੀ ਆ ਕਿ ਉਹਨੂੰ ਕੰਡੈਮਨਡ ਕਰਦੇ ਹੀ ਇਸ ਐਗਰੀਕਲਚਰ ਮਿਨਿਸਟਰ ਸ਼ੋਭਕਰਨ ਤੇ ਪਰਚਾ ਭਗਵੰਤਮਾਨ ਨੇ ਨਹੀਂ ਕੀਤਾ ਕਿ ਉਹਨੂੰ ਕੰਡੈਮਨਡ ਕਰਦੇ ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ ਕਿ ਉਸਨੂੰ ਕੰਡੈਮਨਡ ਕਰਦੇ ਕਿ ਭਾਜਪਾ ਦੀ ਕੌਂਟੀ ਕਰਦੇ ਮੁਆਵਜ਼ਾ ਨਹੀਂ ਮਿਲਿਆ 22000 ਨਾ ਗੁਲਾਬੀ ਸੁੰਡੀ ਦਾ ਨਖੜੇ ਮਾਰੀ ਦਾ ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਕੇ ਦਵਾਂਗੇ ਕਿਸਾਨ ਖੁਦਕੁਸ਼ੀ ਰੋਕਣੀ ਵੀ ਅੱਜ ਉਹ ਕਿਸਾਨੀ ਮੰਤਰੀ ਹੋ ਕੇ ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਹੋਰ ਨੂੰ ਸਵਾਲ ਪੁੱਛਣਾ ਸਰਕਾਰ ਥੋੜੀ ਮਹਿਕਮਾ ਥੋੜਾ ਤੇ ਬੇਸ਼ਰਮੀ ਕੱਲੀ ਪੱਲੇ ਰਹਿ ਗਏ ਮੇ ਜੀਤੀਆ ਸਾਹਿਬ ਜਿਹੜਾ ਆਈਐਸ ਹੋਣ ਕਿਤੇ ਉਹਨਾਂ ਨੂੰ ਅੱਜ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ ਇਹਦਾ ਵਰਤਾਰਾ ਸਵਾਲ ਹੈ ਜੀ ਕਿ ਐਡੀਜੀ ਵੀ ਰਿਜ਼ਾਈਨ ਕਰਦੇ ਹੈਗੇ ਉਹਨਾਂ ਦਾ ਰਿਜ਼ਾਈਨ ਐਕਸੈਪਟ ਕਰ ਲਿਆ ਜਾਂਦਾ ਇੱਕ ਆਈਐਸ ਰਿਜ਼ਾਈਨ ਕਰਦੇ ਆ ਉਹ ਵੀ ਪਾਰਟੀ ਜੁਆਇਨ ਕਰਦੇ ਆ ਕਾਂਗਰਸ ਜੁਆਇਨ ਕਰਦੇ ਆ ਬੀਜੇਪੀ ਪਰ ਉਹਨਾਂ ਦਾ ਐਕਸੈਪਟ ਕੀਤਾ ਇਹਨਾਂ ਨੂੰ ਨੋਟਿਸ ਦਿੱਤੇ ਜਾਂ ਇੱਕ ਵਾਰ ਤੁਹਾਨੂੰ ਬੇਨਤੀ ਕਰਾਂਗਾ ਤੁਸੀਂ ਏਡੇ ਭੋਲੇ ਨਾ ਬਣੋ ਕਿ ਜੋ ਕੋਸ਼ਟਵਾਰ ਤੇ ਆ ਰਹੇ ਹਨ ਉਹ ਸੱਚੇ ਨਹੀਂ ਹਨ ਉਨ੍ਹਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ ਅੱਜ ਆਲੀ ਚਿੱਠੀ ਲੱਗਣੀ ਨਹੀਂ ਲੱਗਣੀ ਕਿ ਸਮਝੋ ਅਮੇ ਜ਼ਿਆਦਾ ਬੋਨ ਆਇਆ ਕਿ ਸਾਡਾ ਕੈਂਡੀਡੇਟ ਬਾਲਾ ਕਮਜ਼ੋਰ ਹੈ ਸਾਨੂੰ ਸ਼ਾਇਦ ਬਦਲਣਾ ਪੈਣਾ ਹੁਣ ਇਹੀ ਭਾਨਾ ਲਾ ਇਹ ਸਭ ਅਮੇਦਸ਼ਾਹ ਦੀਆਂ ਤਾਰਾਂ ਭਗਵੰਤ ਮਾਨ ਤੇ ਹਿਲ ਰਹੀ ਨਹੀਂ ਤਾਂ ਉਹਨੇ ਹੋਰ ਜਰਮਨੀ ਆਲੀ ਵੀਡੀਓ ਕਰਦਈਏ ਜਦੋਂ ਸ਼ਰਾਬ ਪੀਤੇ ਤੇ ਜਹਾਜ਼ ਤੇ ਨਹੀਂ ਚੜਨ ਲੈਣਾ ਤੂੰ ਏਡੇ ਭੋਲੇ ਲਾ ਫੜੋ ਜੋ ਹਮੇਸ਼ਾ ਕਹਿੰਦਾ ਇਹ ਕੇਦਰੀਆਲ ਦੇ ਆਖੇ ਨਹੀਂ ਲੱਗਦਾ ਇਹ ਅਮੇਸ਼ਾ ਦਾ ਬੰਦਾ ਮੈਂ ਇੱਕ ਨਾ ਛਿੰਦੇ ਨੂੰ ਤਦੇ ਕਹਿ ਰਿਹਾ ਇਸ ਲਈ ਇੱਕ ਕਿਉਂ ਹੋਇਆ ਕਿ ਨਹੀਂ ਹੋਇਆ ਮੈਂ ਤਾਂ ਆਪੀ ਪੇਸ਼ੀ ਕਰੂੰਗਾ ਕਿ ਭੈਣ ਜੀ ਪੀਪੀ ਮਲੂਕਾ ਜੀ ਨੂੰ ਲੜ ਲੈਣ ਦਿਓ ਨਾਲ ਨੂੰ ਪਰੇਸ਼ਾਨ ਕਰੋ ਕੋਈ ਥੀਵੇ ਕੋ ਵਾਅਦਾ ਕਾ ਕਰ ਰਿਹਾ ਹੈਗਾ ਹੀ ਕਾਗਜ਼ ਸਹੀ ਕਰਾਉਣ ਦਾ ਫਰੀਦਿਆ ਕਿ ਨਾਲ ਜਾ ਕੇ ਉਹ ਲਾੜਰ ਦੇ ਉਹ ਨਾ ਪਿੱਛੇ ਹਟੋ ਕਿ ਭਾਈ ਲਾਸਟ ਵਾਲ 108 ਵਾਲੇ ਕਿ ਭਾਈ ਸੈਂਟਰ ਕੋਲੇ ਵਿਕਾਸ ਦੀ ਗੱਲ ਕਹਦੇ ਆ ਜਿੰਨੀਆਂ ਇੱਥੇ ਆਏ ਨੇ ਐਮ ਜਾਇਗਾ ਰਿਫਾਇਨਰੀ ਆਈ ਐ ਸੈਂਟਰਲ ਯੂਨੀਵਰਸਿਟੀ ਆਈ ਐ ਜਿੰਨੇ ਕੰਮ ਤੁਸੀਂ ਘਣਾਉਣੇ ਉਸ ਸਟੇਜ ਤੋਂ ਉਹ ਕਹਿੰਦੇ ਸਾਰੇ ਸੈਂਟਰ ਦੇ ਨੇ ਬੀਬੀ ਕਾਹਦੇ ਨਾ ਦੀਆਂ ਵੋਟਾਂ ਮੰਗਦੀਆਂ ਬੀਬੀ ਕਿਉਂ ਕਹਿੰਦਾ ਬੀਬਾ ਜੀ ਨੂੰ ਫੇਰ ਪੁੱਛ ਲਿਓ ਮੇਰੇ ਤੋਂ ਲੈ ਲਓ ਭਾਈ ਜਦ ਨੂੰ ਫੇਰ ਪੁੱਛ ਲੈਣਾ ਤਾਂ ਰੋਜ਼ ਪੁੱਛਦੇ ਮੈਨੂੰ ਅੱਜ ਫਸਟ ਸਵਾਲ ਲੈਣੇ ਸੀ ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ ਉਦੋਂ ਨਾ ਆ ਗਿਆ ਉਦੋਂ ਨਾ ਆ ਗਿਆ ਮੇਰਾ ਵੀਰ ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਹੈ ਕਿਸੇ ਨੇ ਜਾ ਕੇ ਕੇਸ ਪੇਸ਼ ਕਰਨਾ ਹੁੰਦਾ ਔਰ ਉਹ ਕੇਸ ਜੇ ਜਾ ਕੇ ਕਿਸੇ ਨੇ ਵਕਾਲਤ ਕਰਕੇ ਗਲ ਚ ਗੂਠ ਕਹਿ ਲਓ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖੇ ਜੇ ਫੈਸਲਾ ਕਰਾਇਆ ਉਹ ਉਦੋਂ ਹੀ ਹੋਇਆ ਜਦੋਂ ਬੀਬਾ ਹਰਿ ਸਿਮਰਤ ਔਰ ਬਾਦਲ ਐਮਪੀ ਬਣੇ ਹੁਣ ਠੀਕ ਆ ਜਿਹੜੇ ਇਹ ਗੱਲ ਕਹਿੰਦੇ ਉਹ ਤੋਂ ਤਾੜੀਆਂ ਮਾਰਦੇ ਹਿੱਦੀਪਾ ਦੇ ਨਾਲ ਬੈ ਕੇ ਮੈਂ ਵੇਖੀਆਂ ਫੋਟੋ ਉਹਨ ਮਜਬੂਰੀ ਆ ਕਿ ਪਾਰਟੀਆਂ ਬਦਲ ਗਏ ਹੋ ਉਹ ਸਵਾਲ ਉਠਾਉਣੇ ਆ ਲੋਕਾਂ ਦਾ ਕੰਮ ਹੈ ਕਹਿਣਾ ਉੱਚਤਾ ਕਹਿਣਗੇ ਥੈਂਕ ਯੂ ਥੈਂਕ